ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਹੋਰ ਵੀ ਮਜ਼ੇਦਾਰ ਹੋਣ ਵਾਲੀ ਆ। ਜਿਹੜੇ ਚੈਨਲ ਦਾ ਅਸੀਂ ਕੰਟੈਂਟ ਯੂਜ਼ ਕੀਤਾ, ਉਸ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਸਕਦੇ ਆ। ਇਹਨਾਂ ਦਾ ਲਿੰਕ ਵੀ ਅਸੀਂ ਆਪਣੀ ਵੀਡੀਓ ਦੇ ਵਿੱਚ ਦੇ ਦੇਵਾਂਗੇ, ਤੁਸੀਂ ਆਪ ਵੀ ਓਰੀਜਨਲ ਵੀਡੀਓ ਉੱਥੇ ਦੇਖ ਸਕਦੇ ਆ। ਆਓ ਦੇਖਦੇ ਹਾਂ ਫਿਰ ਵੀਡੀਓ। ਸਭ ਤੋਂ ਪਹਿਲਾਂ ਜੀ ਇਹਨਾਂ ਨੇ ਲਾਇਆ ਉੱਪਰ ਦੇਸੀ ਘਿਓ, ਪੱਥਰ ਦੇ ਦੇਸੀ ਘਿਓ ਲਾ ਕੇ ਤੇ ਉੱਪਰ ਇਹਨਾਂ ਨੇ ਪਾਈ ਆ ਚਾਸ਼ਣੀ। ਚੀਜ਼ਾਂ ਨੂੰ ਤਿਆਰ ਕਰਨ ਦੇ ਬਹੁਤ ਜ਼ਿਆਦਾ ਟਾਈਮ ਲੱਗਦਾ, ਆਪਾਂ ਘਪਾ ਘੱਪ ਖਾ ਤਾਂ ਜਾਂਦੇ ਹਾਂ। ਲਓ ਜੀ, 5-7 ਮਿੰਟਾਂ ਬਾਅਦ ਇਹਨੂੰ ਇਕੱਠਾ ਕਰ ਲਿਆ ਜਾਂਦਾ। ਲਓ ਜੀ, ਇਕੱਠਾ ਕਰਕੇ ਇਸ ਤੋਂ ਬਾਅਦ, ਲਓ ਜੀ, ਇਸ ਤੋਂ ਬਾਅਦ ਅਗਲਾ ਪ੍ਰੋਸੈਸ। ਲਓ ਜੀ, ਕਿੱਲੀ ਤੇ ਪਾ ਕੇ ਤੇ ਖਿੱਚੋ ਜ਼ੋਰ ਨਾਲ ਤੇ ਖਿੱਚੋ ਜ਼ੋਰ ਨਾਲ। ਇਹ ਪ੍ਰੋਸੈਸ ਕੋਈ 7-8 ਮਿੰਟ ਚੱਲੂਗਾ। ਐਨ ਇੱਕ ਸਾਰ ਇਹਨਾਂ ਨੇ ਕਰ ਦੇਣੀ ਇਹਨੂੰ ਖਿੱਚ ਖਿੱਚ ਕੇ ਚਾਸ਼ਨੀ ਨੂੰ। ਜੀ, ਇਸ ਦੇ ਉੱਪਰ ਕੈਮੀਕਲ ਪਾਇਆ ਜਾਂਦਾ ਖੁਸ਼ਬੂ ਵਾਸਤੇ। ਦਿਖਾ ਰਹੇ ਹਾਂ ਤੁਹਾਨੂੰ ਅਸੀਂ ਵੀਡੀਓ। ਲਓ ਜੀ, 5-7 ਮਿੰਟ ਇਹਨੂੰ ਐਸ ਕਰਨ ਤੋਂ ਬਾਅਦ ਅਗਲਾ ਪ੍ਰੋਸੈਸ ਤੁਸੀਂ ਜਾਣ ਕੇ ਹੋਰ ਵੀ ਹੈਰਾਨ ਹੋ ਜਾਣਾ, ਯਾਰ ਇੰਨਾ ਟਾਈਮ ਲੱਗਦਾ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਜਾਇਆ ਕਰੋ ਮੇਰੇ ਵੀਰ, ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਲਓ ਜੀ, ਇਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਜੀ ਕਾਲੀ ਮਿਰਚ, ਕਾਜੂ ਚੰਗੀ ਤਰ੍ਹਾਂ ਐਨ ਪੀਸੇ ਹੋਏ ਵਿੱਚ ਐਨ ਚੰਗੀ ਤਰ੍ਹਾਂ ਦਬਾ ਕੇ, ਐਨ ਜ਼ੋਰ ਲੱਗਾ ਆ ਬਾਈ ਦਾ ਪੂਰਾ ਨੱਪ ਨੱਪ ਕੇ।
सफेद तिल है, काली मिर्च और पिस्ता है। अब ये तिल, काली मिर्च
ਲਓ ਜੀ, ਹਥੌੜੇ ਨਾਲ ਵੀ ਟੱਕਰ ਪਿਆ ਬੇਲੀ। ਐਨ ਪੂਰਾ ਨੱਪ ਨੱਪ ਕੇ ਇਹਦੇ ਵਿੱਚ ਇੱਕ ਮਿਕਸ ਇੱਕ ਸਾਰ ਕਰ ਦੇਣਗੇ ਜੀ।
तो
ਅਗਲਾ ਪ੍ਰੋਸੈਸ ਇਦੋਂ ਵੀ ਮਜ਼ੇਦਾਰ ਹੋਣ ਵਾਲਾ, ਤੁਸੀਂ ਵੇਖੋਗੇ ਵੀਡੀਓ ਵੀ ਵਾਕਈ ਠੀਕ ਆ। ਲਓ ਜੀ, ਕਿੰਨਾ ਜ਼ੋਰ ਲੱਗਦਾ, ਖਾਣ ਵਾਲੀ ਚੀਜ਼ ਬਣ ਰਹੀ ਆ ਜੀ ਇਹ। ਇੱਕ ਵਾਰੀ ਫਿਰ ਦੱਸ ਦਈਏ ਤੁਹਾਨੂੰ, ਖਾਣ ਵਾਲੀ ਚੀਜ਼ ਹੀ ਬਣ ਰਹੀ ਆ। ਤੁਸੀਂ ਹਰੇਕ ਘਰੇ ਇਹ ਚੀਜ਼ ਆਮ ਖਾਧੀ ਜਾਂਦੀ ਹੈ। ਲਓ ਜੀ, ਇਹਨੂੰ ਲੰਬਾਈ 'ਚ ਕਰਕੇ ਆ ਗਈਆਂ ਦੋ ਲੋਹੇ ਦੀਆਂ ਲਾਈਆਂ ਇਹਨਾਂ ਨੇ ਸਾਈਡ 'ਤੇ ਗਲਾਰਨਾਂ ਜਿਹੀਆਂ, ਇੱਕ ਹੌਲ ਕਰ ਲਿਆ ਵਿਚਾਲੇ।
ਇਹ ਲੱਕੜ ਦੇ ਮਿਸਤਰੀ ਨਹੀਂ ਲੱਗੇ ਬਾਈ ਜੀ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਇਹ ਖਾਣ ਵਾਲੀ ਹੀ ਡਿਸ਼ ਤਿਆਰ ਹੁੰਦੀ ਹੈ। ਵੀਡੀਓ ਦੇ ਐਂਡ ਵਿੱਚ ਤੁਹਾਨੂੰ ਦੱਸਾਂਗੇ ਇਹ ਕੀ ਤਿਆਰ ਹੋ ਰਿਹਾ। ਵੀਡੀਓ ਵੇਖਦੇ ਰਹੋ। ਲਓ ਜੀ, ਕਾਜੂ ਭਰ ਕੇ ਉੱਤੋਂ ਕਰਤਾ ਜੀ ਬੰਦ ਇਹਨਾਂ ਨੂੰ। ਲਓ ਜੀ, ਐਂਗਲਾਂ ਨੂੰ ਫੜ ਕੇ ਐਂ ਜੋੜਤਾ ਨਾਲ।
पहले से भी ज्यादा ताकत से दबाया जाएगा और पहले से भी ज्यादा लोग मिलकर दबा रहे हैं, तो इसके चारों कोने जो होंगे बिल्कुल प्लेन, बिल्कुल इकसार हो जाएंगे।
ਹਾਂਜੀ, ਪਾ ਦਿਓ ਭਾਰ ਜਵਾਨੋ। ਲਓ ਜੀ, ਇਸ ਤੋਂ ਬਾਅਦ ਇਹਦੀ ਆ ਗਈ ਕਟਿੰਗ। ਇੱਕ ਸਾਰ ਕਟਿੰਗ ਹੋ ਰਹੀ ਆ ਜੀ, ਤੁਸੀਂ ਦੇਖੋ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਇਹ ਚੀਜ਼ ਕੀ ਬਣਦੀ ਪਈ ਹੈ। ਲਓ ਜੀ, ਇਸ ਤੋਂ ਬਾਅਦ ਆ ਗਈ ਇਹ ਟਰੇ ਦੇ ਵਿੱਚ। ਟਰੇ ਦੇ ਵਿੱਚ ਆਉਣ ਤੋਂ ਬਾਅਦ ਉੱਤੇ ਇਹਨਾਂ ਨੇ ਪਾ ਦਿੱਤੀ ਆ ਚਾਸ਼ਨੀ। ਲਓ ਜੀ, ਇਹ ਆ ਕਾਜੂ ਗੱਚਕ ਬਣ ਕੇ ਤੁਹਾਡੀ ਤਿਆਰ, ਜਿਹੜੀ ਤੁਸੀਂ ਲੋਹੜੀ ਤੇ ਖਾਂਦੇ ਆ ਬੜੇ ਚਾਵਾਂ ਨਾਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਮੇਰੇ ਵੀਰ ਵੀਡੀਓ ਨੂੰ।
बनाया जाता है, मुझे भी आइडिया नहीं था।
ਤੁਹਾਡਾ ਬਹੁਤ ਬਹੁਤ ਧੰਨਵਾਦ।